ਸਿੰਘੂ ਬਾਰਡਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਸਿੰਘੂ ਬਾਰਡਰ ਜਿੱਥੇ ਹਰ ਬੰਦਾ ਆਪਣੇ ਆਪ ਨੂੰ ਸਮਰਪਿਤ ਕੁਝ ਨਾ ਕੁਝ ਇਸ ਅੰਦੋਲਨ ਦੇ ਲਈ, ਸੇਵਾ ਭਾਵਨਾ ਦੇ ਲਈ ਕੁਝ ਨਾ ਕੁਝ ਇੱਥੇ ਆ ਕੇ ਕਰ ਰਿਹਾ। ਹੁਣ ਤੁਹਾਨੂੰ ਇੱਕ ਅਜਿਹੇ ਅਪਾਹਿਜ ਕਹਾਂਗੇ, ਪ੍ਰੋਫੈਸਰ ਪ੍ਰਵੀਨ ਕੁਮਾਰ, ਜੋ ਲੁਧਿਆਣੇ ਪ੍ਰੋਫੈਸਰ ਨੇ ਸਰਕਾਰੀ ਕਾਲਜ ਚ, ਹਾਲਾਂਕਿ ਕੰਟਰੈਕਟ ਬੇਸ ਤੇ ਨੇ, ਕੱਚੇ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਆਰਟਸ ਦਾ ਕੰਮ ਕਰਦੇ ਨੇ ਅਤੇ ਇਹ ਆਪਣੇ ਆਪ ਨੂੰ ਇਸ ਅੰਦੋਲਨ ਦੇ ਵਿੱਚ ਸੇਵਾ ਭਾਵਨਾ ਦੇ ਮਕਸਦ ਦੇ ਨਾਲ ਆਪਣੇ ਆਪ ਨੂੰ ਰੋਕ ਨਾ ਸਕੇ ਅਤੇ ਚੱਲ ਪਏ ਲੁਧਿਆਣੇ ਤੋਂ ਆਪਣਾ ਸਾਰਾ ਜਿਹੜਾ ਤਾਮ ਜਾਮ ਲੈ ਕੇ, ਕਹਿ ਸਕਦੇ ਹਾਂ ਆਪਣਾ ਸਾਰਾ ਜਿਹੜਾ ਪੇਂਟਿੰਗ ਦਾ ਸਮਾਨ ਲੈ ਕੇ ਚੱਲ ਪਏ ਨੇ ਅੰਦੋਲਨ ਦੇ ਵਿੱਚ, ਤੇ ਅੰਦੋਲਨ ਦੇ ਵਿੱਚ ਇੱਥੇ ਸਿੰਘੂ ਬਾਰਡਰ ਤੇ ਆਪਣਾ ਜਿਹੜਾ ਪਰਫਾਰਮੈਂਸ ਆ ਉਹ ਦਿਖਾਈ ਜਾ ਰਹੀ ਆ। ਹਾਲਾਂਕਿ ਤੁਹਾਨੂੰ ਵੇਖਣ ਨੂੰ ਤਾਂ ਸਿਰਫ ਇਹ ਕੁਝ ਤਸਵੀਰਾਂ ਨਜ਼ਰ ਆਈਆਂ ਹੋਣਗੀਆਂ, ਪਰ ਦੱਸ ਦਈਏ ਤਸਵੀਰਾਂ ਨਹੀਂ ਨੇ, ਇਹ ਸ਼ੁਰੂ ਤੋਂ ਲੈ ਕੇ ਅੰਦੋਲਨ ਦੇ ਪਹਿਲੇ ਦਿਨ ਤੋਂ ਲੈ ਕੇ ਅੰਦੋਲਨ ਦੇ ਹੁਣ ਤੱਕ ਦੇ ਦਿਨ ਨੂੰ ਲੈ ਕੇ ਇਹ ਤਸਵੀਰਾਂ ਤੁਹਾਨੂੰ ਸਭ ਕੁਝ ਪੇਸ਼ ਕਰਨਗੀਆਂ। ਆਪ ਮੁਹਾਰੇ ਬੋਲਦੀਆਂ ਤਸਵੀਰਾਂ ਤੁਹਾਨੂੰ ਖੁਦ ਬਿਆਨ ਕਰਨਗੀਆਂ ਕਿ ਕਿਸ ਤਰ੍ਹਾਂ ਤੇ ਕਿਹੜੀਆਂ ਪਰਿਸਥਿਤੀਆਂ ਦੇ ਵਿੱਚ ਗੁਜ਼ਰੇ ਨੇ ਕਿਸਾਨ ਅੰਦੋਲਨ, ਕਿੱਥੋਂ ਸ਼ੁਰੂ ਹੋਇਆ ਕਿਸਾਨ ਅੰਦੋਲਨ ਤੇ ਕਿੱਥੇ ਆ ਕੇ ਠਹਿਰਾਵ ਹੋਇਆ ਕਿਸਾਨ ਅੰਦੋਲਨ ਦਾ। ਤਸਵੀਰਾਂ ਮੂੰਹ ਬੋਲਦੀਆਂ ਤਸਵੀਰਾਂ ਨੇ। ਪ੍ਰੋਫੈਸਰ ਪ੍ਰਵੀਨ ਕੁਮਾਰ ਲੁਧਿਆਣੇ ਦੇ ਪ੍ਰੋਫੈਸਰ ਨੇ ਤੇ ਗੱਲਬਾਤ ਕਰ ਲੈਂਦੇ ਆ ਪ੍ਰੋਫੈਸਰ ਜੀ ਨਾਲ। ਸਵਾਗਤ ਹੈ ਤੁਹਾਡਾ ਡੇਲੀ ਪੋਸਟ ਪੰਜਾਬੀ ਤੇ ਪ੍ਰੋਫੈਸਰ ਸਾਹਿਬ।
ਸ਼ੁਕਰੀਆ ਜੀ ਬਹੁਤ ਬਹੁਤ।
ਪ੍ਰੋਫੈਸਰ ਸਾਹਿਬ, ਸਭ ਤੋਂ ਵੱਡੀ ਗੱਲ ਇਹ ਆ ਕਿ ਕਿਸ ਤਰ੍ਹਾਂ ਮਨ ਕਿਸ ਤਰ੍ਹਾਂ ਬਣਾਇਆ ਘਰ ਬੈਠ ਕੇ ਕਿ ਦਿੱਲੀ ਚਲਿਆ ਜਾਵੇ, ਕਿਸਾਨ ਅੰਦੋਲਨ ਦੇ ਵਿੱਚ ਚਲਾ ਜਾਵੇ? ਹਾਲਾਂਕਿ ਥੋੜਾ ਚੱਲਣ ਦੇ ਵਿੱਚ ਦਿੱਕਤ ਤੁਹਾਨੂੰ, ਸਹਾਰੇ ਦੇ ਨਾਲ ਚੱਲ ਰਹੇ ਹੋ, ਤੇ ਕਿੱਦਾਂ ਮਹਿਸੂਸ ਹੋਇਆ, ਕਿੱਦਾਂ ਲੋੜ ਪਈ?
ਕਿਉਂਕਿ ਇਹ ਐਜੀਟੇਸ਼ਨ ਜਦੋਂ ਤੋਂ ਸ਼ੁਰੂ ਹੋਈ ਹੈ, ਇਹ ਮੀਡੀਆ ਦੇ ਥਰੂ, ਸੋਸ਼ਲ ਮੀਡੀਆ ਦੇ ਥਰੂ ਇਹ ਇਸ ਸਾਰੇ ਐਜੀਟੇਸ਼ਨ ਨੂੰ ਅਸੀਂ ਲੋਕ ਵਾਚ ਕਰ ਹੀ ਰਹੇ ਹਾਂ, ਦੇਖ ਹੀ ਰਹੇ ਹਾਂ। ਤੇ ਕਿਉਂਕਿ ਕਲਾਕਾਰ ਦੇ ਤੌਰ ਦੇ ਉੱਤੇ ਅਸੀਂ ਸਾਡੇ ਮਨ ਦੇ ਵਿੱਚ ਵੀ ਕਈ ਵਲਵਲੇ ਸੀਗੇ ਕਿ ਯਾਰ ਅਸੀਂ ਵੀ ਕਿਸੇ ਤਰੀਕੇ ਨਾਲ ਇਸ ਐਜੀਟੇਸ਼ਨ ਦਾ ਹਿੱਸਾ ਬਣੀਏ, ਕਿਸਾਨਾਂ ਦੇ ਨਾਲ ਅਸੀਂ ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਅਸੀਂ ਖੜੇ ਹੋਈਏ, ਸਾਨੂੰ ਵੀ ਸਾਡੀ ਲਾਈਫ ਦਾ ਕੋਈ ਇੱਕ ਅਰਥ ਮਿਲੇ ਕਿ ਹਾਂ ਅਸੀਂ ਵੀ ਇਹਨਾਂ ਕਿਸਾਨਾਂ ਲਈ ਕੁਝ ਕੀਤਾ।
ਹੂੰ
ਤੇ ਇਸ ਪੇਂਟਿੰਗ ਫਿਰ ਅਸੀਂ ਮੈਂ ਆਪਣੀ ਵਾਈਫ, ਮੇਰੇ ਵਾਈਫ ਵੀ ਪੇਂਟਰ ਨੇ, ਉਹ ਵੀ ਕੰਮ ਕਰਦੇ ਨੇ, ਅਸੀਂ ਦੋਨਾਂ ਨੇ ਬੈਠ ਕੇ ਡਿਸਾਈਡ ਕੀਤਾ ਤੇ ਇਹ ਪੇਂਟਿੰਗ ਅਸੀਂ ਪਲਾਨ ਕੀਤੀ। ਇਹ ਪੇਂਟਿੰਗ ਅਠਾਈ ਫੁੱਟ ਲੰਬੀ ਹੈ ਜੀ, ਛੇ ਫੁੱਟ ਉੱਚੀ ਹੈਗੀ ਹੈ ਤੇ ਪੰਦਰਾਂ ਕੁ ਦਿਨ ਸਾਨੂੰ ਲੱਗੇ ਨੇ ਦੋਨਾਂ ਨੂੰ ਇਸ ਪੇਂਟਿੰਗ ਨੂੰ।
ਤੁਹਾਡੇ ਘਰ ਦੇ ਵੀ ਨਾਲ ਆਏ ਨੇ?
ਨਹੀਂ, ਉਹ ਨਹੀਂ ਆਏ, ਮੇਰੇ ਬੱਚੇ ਬਹੁਤ ਛੋਟੇ ਨੇ, ਇਸ ਕਰਕੇ ਸਾਡੇ ਲਈ ਥੋੜਾ ਮੁਸ਼ਕਲ ਸੀ ਉਹਨਾਂ ਨੂੰ ਮੈਨੇਜ ਕਰਨਾ।
ਫਿਰ ਕਿਸ ਤਰ੍ਹਾਂ ਆਉਣਾ ਹੈ ਪ੍ਰਵੀਨ ਜੀ, ਇੱਥੇ ਕਿਸ ਤਰ੍ਹਾਂ ਆਉਣਾ ਹੋਇਆ, ਕਿਹਦੇ ਸਹਾਰੇ ਦੇ ਨਾਲ ਤੁਸੀਂ ਆਏ ਸਮਾਨ ਲੈ ਕੇ?
ਮੈਂ ਮੈਂ ਆਪਣੇ ਭਾਣਜੇ ਨੂੰ ਨਾਲ ਲੈ ਕੇ ਆਇਆ ਜੀ, ਤੇ ਮੈਂ ਆਪਣੇ ਸਕੂਟਰ ਦੇ ਉੱਤੇ ਆਇਆ।
ਜੀ। ਅੱਛਾ, ਸਕੂਟਰ ਦੇ ਉੱਤੇ ਸਫ਼ਰ ਤੈਅ ਕੀਤਾ ਸਾਰਾ?
ਹਾਂਜੀ ਹਾਂਜੀ, ਤਿੰਨ ਸੌ ਕਿਲੋਮੀਟਰ ਦਾ ਸਫ਼ਰ ਮੈਂ ਸਕੂਟਰ ਤੇ ਆਇਆ ਜੀ, ਕਿਉਂਕਿ ਮੈਨੂੰ ਸੀਗਾ ਕਿ ਇਹ ਏਰੀਆ ਬਹੁਤ ਕਵਰ ਕਰ ਗਿਆ, ਦਸ ਕਿਲੋਮੀਟਰ ਤੋਂ ਜ਼ਿਆਦਾ ਹੋ ਗਿਆ ਇਸ ਐਜੀਟੇਸ਼ਨ ਦੇ ਲਈ, ਤੇ ਮੈਨੂੰ ਮੁਸ਼ਕਲ ਹੋ ਜਾਣੀ ਸੀ ਅਗਰ ਮੈਂ ਬੱਸ ਤੇ ਜਾਂ ਕਿਸੇ ਹੋਰ ਸਾਧਨ ਤੇ ਆਉਂਦਾ।
ਜੀ।
ਇਸ ਕਰਕੇ ਮੈਂ ਉਹਨੂੰ ਸਕੂਟਰ ਨੂੰ ਪ੍ਰੈਫਰ ਕੀਤਾ ਤੇ ਉੱਤੇ ਅਸੀਂ ਕੱਲ ਰਾਤੀ ਪਹੁੰਚੇ ਤੇ ਅੱਜ ਅਸੀਂ ਇੱਥੇ ਕੰਮ ਸ਼ੁਰੂ ਕਰ ਦਿੱਤਾ।
ਪ੍ਰਵੀਨ ਜੀ, ਇਹ ਥੋੜਾ ਰੰਗ ਰੱਖ ਦਿੱਤੋ, ਆ ਜਾਓ ਤੇ ਤੁਹਾਨੂੰ ਨਾ ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦਵਾਂ ਕਿ ਇਹ ਸਿਰਫ ਤਸਵੀਰਾਂ ਨਹੀਂ ਨੇ। ਤੁਹਾਨੂੰ ਲੱਗਦਾ ਹੋਵੇਗਾ ਕਿ ਤਸਵੀਰਾਂ ਬਣਾ ਦਿੱਤੀਆਂ ਪ੍ਰਵੀਨ ਨੇ, ਇਸ ਪ੍ਰੋਫੈਸਰ ਨੇ, ਇਸ ਕਲਾਕਾਰ ਨੇ, ਕਿ ਬਸ ਤਸਵੀਰਾਂ ਨੇ, ਪਰ ਤਸਵੀਰਾਂ ਨਹੀਂ ਨੇ। ਤੁਹਾਨੂੰ ਪ੍ਰਵੀਨ ਇਹ ਕਲਾਕਾਰ ਇੱਕ ਇੱਕ ਗੱਲ ਦੱਸੇਗਾ ਕਿ ਕਿਸ ਤਰ੍ਹਾਂ ਤੇ ਕਿੱਥੋਂ ਅੰਦੋਲਨ ਸ਼ੁਰੂ ਹੋਇਆ ਤੇ ਅੰਦੋਲਨ ਕਿੱਥੇ ਆ ਕੇ ਠਹਿਰਾਵ ਕੀਤਾ। ਪ੍ਰਵੀਨ ਜੀ, ਇੱਕ ਇੱਕ ਚਿੱਤਰ ਦੀ ਜਿਹੜੀ ਗੱਲ ਹੈ, ਮੂੰਹ ਬੋਲ ਦੀ ਤਸਵੀਰ ਆ, ਉਹ ਅਸੀਂ ਆਪਣੇ ਦਰਸ਼ਕਾਂ ਨੂੰ ਦੱਸਣਾ ਤੇ ਦਿਖਾਉਣਾ ਚਾਹਾਂਗੇ, ਜ਼ਰੂਰ ਦੱਸੋ।
ਜਦੋਂ ਕਿਸਾਨਾਂ ਨੇ ਵਿਰੋਧ ਕਰਨਾ ਸ਼ੁਰੂ ਕੀਤਾ, ਸਰਕਾਰ ਉਹਨਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਸੀ ਤੇ ਉਹਨਾਂ ਨੇ ਫਿਰ ਰੇਲਵੇ ਟਰੈਕ ਜਿਹੜੀ ਸੀ, ਰੇਲਵੇ ਰੋਕੀ। ਟਰੈਕ ਦੇ ਵਿੱਚ ਪਏ ਤੁਸੀਂ ਲੋਕ ਦੇਖਦੇ ਹੋ ਉੱਪਰ ਚੜੇ ਹੋਏ ਲੋਕ, ਕਿ ਉਹ ਸਰਕਾਰ ਨੂੰ ਦੱਸਣਾ ਚਾਹੁੰਦੇ ਸੀਗੇ ਕਿ ਇਹ ਕਾਨੂੰਨ ਠੀਕ ਨਹੀਂ, ਇਹਨਾਂ ਨੂੰ ਤੁਸੀਂ ਬੰਦ ਕਰੋ। ਸਰਕਾਰ ਨਹੀਂ ਸੁਣ ਰਹੀ ਸੀ। ਫਿਰ ਇਹੀ ਲੋਕ ਵਾਮ ਰੋਲੇ ਦੇ ਰੂਪ ਦੇ ਵਿੱਚ ਅੱਗੇ ਵਧੇ, ਜਿਹਦੇ ਵਿੱਚ ਸਾਰੇ ਕਿਸਾਨ।
ਬਿਲਕੁਲ ਬਿਲਕੁਲ ਆਪਣੇ ਦਰਸ਼ਕਾਂ ਨੂੰ ਦੱਸ ਦਈਏ, ਇਹ ਜਿਹੜੀ ਸ਼ੁਰੂਆਤ ਐਜੀਟੇਸ਼ਨ ਦੀ ਹੋਈ ਆ, ਇਹ ਕਿਤੇ ਨਾ ਕਿਤੇ ਟੋਲ ਪਲਾਜ਼ਿਆਂ ਤੇ ਰੇਲਵੇ ਟਰੈਕ ਰੋਕਣ ਤੋਂ ਸ਼ੁਰੂ ਹੋਈ ਆ ਤੇ ਅੱਗੇ ਇੱਕ ਬਾਬ ਰੋਲਾ ਬਣਾਇਆ ਦਿਖਾਇਆ ਜਾ ਰਿਹਾ, ਜਿਹਦੇ ਵਿੱਚ ਕਿਸਾਨ ਡਟੇ ਹੋਏ ਨੇ। ਜੀ ਪ੍ਰਵੀਨ ਜੀ, ਅੱਗੇ।
ਹਾਂਜੀ, ਫਿਰ ਉਸ ਤੋਂ ਬਾਅਦ ਦੇ ਵਿੱਚ ਜਦੋਂ ਹਰਿਆਣੇ ਦੇ ਬਾਰਡਰ ਤੇ ਆਏ ਆ, ਸਰਕਾਰ ਨੇ ਇਹਨਾਂ ਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ ਹੈ ਕਿ ਇਸ ਤਰ੍ਹਾਂ ਦੀ ਬੈਰੀਕੇਡਿੰਗ ਕੀਤੀ ਤੇ ਬੈਰੀਕੇਡਿੰਗ ਨੂੰ ਫਿਰ ਇਹਨਾਂ ਨੇ ਜਦੋਂ ਟਰੈਕਟਰਾਂ ਦੇ ਨਾਲ ਤੋੜਿਆ, ਅਸਲੀ ਕੰਮ ਤਾਂ ਉਦੋਂ ਸ਼ੁਰੂ ਹੋਇਆ। ਯੂਥ ਉੱਥੇ ਇਕੱਠੇ ਹੋ ਗਏ, ਕਹਿੰਦੇ ਆ ਜਾਓ ਬਈ, ਹੁਣ ਰਾਹ ਦੇ ਵਿੱਚ ਕੁਝ ਨਹੀਂ ਰੁਕਣ ਦੇਣਾ।
ਮਤਲਬ ਕਹਿ ਸਕਦੇ ਹਾਂ ਇਸ ਵੱਡੇ ਅੰਦੋਲਨ ਦੀ ਸ਼ੁਰੂਆਤ ਇਹਨਾਂ ਬੈਰੀਕੇਡਸ ਤੋੜਨ ਤੇ ਟਰੈਕਟਰਾਂ ਦਾ ਜੋ ਦਮਖਮ ਸੀ ਉਹ ਦਿਖਾਉਣ ਤੋਂ ਬਾਅਦ ਫਿਰ ਯੁਵਾ ਜਿਹੜਾ ਨੌਜਵਾਨ ਜਿਹੜਾ ਹੈਗਾ ਜੋਸ਼ ਭਰਿਆ ਉਹਨਾਂ ਦੇ ਵਿੱਚ, ਫਿਰ ਅੱਗੇ ਵਧੇ।
ਹਾਂਜੀ ਜੀ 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 ਤੇ ਇਹ ਅੱਗੇ ਸਫ਼ਰ ਚੱਲਦਾ ਰਿਹਾ। ਉਹਨਾਂ ਨੇ ਸੜਕਾਂ ਵੀ ਪੁੱਟੀਆਂ ਨੇ, ਤੁਸੀਂ ਦੇਖ ਲਿਓ ਸੜਕ ਟੁੱਟੀ ਆ, ਬੈਰੀਕੇਡ ਉਹਦੇ ਵਿੱਚ ਪਾਏ ਨੇ। ਹਲ ਜਿਹੜਾ ਹੈ ਮੈਂ ਸਿੰਬੋਲਿਕਲੀ ਦਿਖਾਇਆ ਕਿ ਹਲ ਕਿਸ ਪੰਜਾਬ ਤੇ ਹਰਿਆਣੇ ਦਾ ਹਲ ਉਹਨਾਂ ਨੇ ਜੋੜ ਕੇ ਰਸਤਾ ਬਣਾ ਦਿੱਤਾ।
ਕੰਮ ਆਉਂਦਾ।
ਤੇ ਉਹ ਅੱਗੇ
ਬਿਲਕੁਲ, ਤਸਵੀਰਾਂ ਦੇਖ ਸਕਦੇ ਹੋ ਆਪਣੇ ਦਰਸ਼ਕਾਂ ਨੂੰ ਕਿ ਜੋ ਖੱਟਰ ਸਰਕਾਰ ਨੇ ਵੱਡੇ ਵੱਡੇ ਸੜਕਾਂ ਦੇ ਵਿੱਚ ਟੋਏ ਪੁੱਟਦੇ ਸੀ, ਹਾਈਵੇ ਦੇ ਵਿੱਚ ਡੂੰਘੇ ਡੂੰਘੇ ਟੋਏ ਪੁੱਟਦੇ ਸੀ, ਉਹਨਾਂ ਨੂੰ ਕਿਸ ਤਰ੍ਹਾਂ ਹਰਿਆਣਾ ਤੇ ਪੰਜਾਬ ਦੇ ਕਿਸਾਨਾਂ ਨੇ ਇੱਕ ਹਲ ਜੋੜ ਕੇ ਉਸ ਟੋਏ ਨੂੰ ਭਰਿਆ ਤੇ ਉਸ ਟੋਏ ਦੇ ਉੱਪਰ ਦੀ ਜਿਹੜੇ ਗੁਜ਼ਰੇ ਨੇ। ਜੀ ਪ੍ਰਵੀਨ ਜੀ।
ਇਹ ਐਜੀਟੇਸ਼ਨ ਦੇ ਵਿੱਚ ਸਭ ਤੋਂ ਨਾਲ ਪਹਿਲਾਂ ਕਿਸਾਨ ਦੇ, ਪੰਜਾਬ ਦੇ ਕਿਸਾਨ ਦੇ ਨਾਲ ਹਰਿਆਣਾ ਜੁੜਿਆ, ਮੈਂ ਬਿਲਕੁਲ ਨਾਲ ਦਿਖਾਇਆ, ਪਿੱਛੇ ਦਿਖਾਇਆ ਹਰਿਆਣਾ। ਉਸ ਤੋਂ ਬਾਅਦ ਦੇ ਵਿੱਚ ਯੂਪੀ ਆ ਗਿਆ, ਰਾਜਸਥਾਨ, ਐਮਪੀ ਆ ਗਿਆ। ਹੌਲੀ ਹੌਲੀ ਇਹ ਕਾਰਵਾਂ ਬਹੁਤ ਬੜਾ ਲੰਬਾ ਹੋ ਗਿਆ,
ਬਿਲਕੁਲ, ਤਸਵੀਰਾਂ ਦੇਖ ਸਕਦੇ ਹੋ ਕਿ ਪੰਜਾਬ ਦਾ ਇੱਕ ਸਰਦਾਰ ਜੋ ਦਹਾੜ ਲਾ ਰਿਹਾ ਇਸ ਅੰਦੋਲਨ ਨੂੰ ਲੈ ਕੇ ਤੇ ਨਾਲ ਹੀ ਜਿਹੜਾ ਹੈਗਾ ਕਿਤੇ ਨਾ ਕਿਤੇ ਹਰਿਆਣਾ ਹਰਿਆਣੇ ਦਾ ਜਾਟ ਬਰਾਦਰੀ ਦਾ ਇੱਕ ਬਜ਼ੁਰਗ ਦਿਖਾਈ ਦੇ ਰਿਹਾ, ਫਿਰ ਯੂਪੀ ਦਾ, ਫਿਰ ਰਾਜਸਥਾਨ ਦਾ, ਫਿਰ ਅੱਗੇ ਐਮਪੀ ਦਾ ਜਿਹੜਾ ਕਿਸਾਨ ਨਜ਼ਰ ਆ ਰਿਹਾ ਤੇ ਕਹਿ ਸਕਦੇ ਹਾਂ ਕਿ ਪੂਰਾ ਦੇਸ਼ ਜਿਹੜਾ ਉਹ ਇਸ ਅੰਦੋਲਨ ਚ ਕੁੱਦ ਚੁੱਕਿਆ। ਜੀ ਪ੍ਰਵੀਨ ਜੀ, ਅੱਗੇ।
ਕਿਉਂਕਿ ਕਾਰਵਾਂ ਇਕੱਲਾ ਇਹ ਜੱਟਾਂ ਦਾ ਨਹੀਂ ਸੀਗਾ, ਕਿਸਾਨਾਂ ਦਾ ਨਹੀਂ ਸੀ, ਸੌਰੀ, ਇਹਦੇ ਵਿੱਚ ਸਾਡੀਆਂ ਬੀਬੀਆਂ ਬਜ਼ੁਰਗਾਂ ਵੀ ਨਾਲ ਸੀਗੀਆਂ। ਜਿਹੜਾ ਕੰਗਣਾ ਰਣੌਤ,
ਇਹ ਪ੍ਰਵੀਨ ਜੀ, ਕਿਤੇ ਨਾ ਕਿਤੇ ਬਜ਼ੁਰਗ, ਮੈਂ ਵਿੱਕੀ ਨੂੰ ਕਹੂੰਗਾ ਕਲੋਜ਼ ਕਰਕੇ ਦਿਖਾਵੇ, ਇਹ ਉਹ ਮਾਂ, ਉਹ ਮਾਤਾ ਸਾਡੀ ਆ ਜਿਹੜੀ ਮਾਤਾ ਦੀ ਤਸਵੀਰ ਵਾਇਰਲ ਹੋਈ ਸੀ ਤੇ ਜਿਹਨੂੰ ਲੈ ਕੇ ਪੂਰੇ ਦੇਸ਼ ਹੀ ਨਹੀਂ ਵਿਦੇਸ਼ਾਂ ਦੇ ਵਿੱਚ ਵੀ ਰੌਲਾ ਪਿਆ ਸੀ, ਜਿੱਥੇ ਇੱਕ ਅਦਾਕਾਰਾ ਵੱਲੋਂ ਕਿਹਾ ਗਿਆ ਸੀ ਕਿ ਇਹ ਅਜਿਹੀਆਂ ਮਾਤਾਵਾਂ ਪੰਜਾਹ ਪੰਜਾਹ ਸੌ ਸੌ ਰੁਪਏ ਦੇ ਵਿੱਚ ਅੰਦੋਲਨ ਦੇ ਵਿੱਚ ਭਾਗ ਲੈਂਦੀਆਂ ਨੇ।
ਦੇਖੋ ਸਰ,
ਪ੍ਰਵੀਨ ਜੀ, ਦੁੱਖ ਲੱਗਿਆ ਤੁਹਾਨੂੰ ਜਦੋਂ ਇਹ ਚੀਜ਼ ਬਾਹਰ ਆਈ ਕਿ?
ਬਹੁਤ ਦੁੱਖ ਲੱਗਿਆ ਜੀ, ਬਹੁਤ ਜ਼ਿਆਦਾ ਦੁੱਖ ਲੱਗਿਆ। ਪਹਿਲੀ ਗੱਲ ਤਾਂ ਇਹ ਉਹਦਾ ਵਿਸ਼ਾ ਹੀ ਨਹੀਂ ਸੀ, ਠੀਕ ਹੈ ਨਾ, ਉਹਨੂੰ ਇਸ ਦੇ ਉੱਤੇ ਇਸ ਤਰੀਕੇ ਦਾ ਕਮੈਂਟ ਨਹੀਂ ਕਰਨਾ ਚਾਹੀਦਾ ਸੀ।
ਜੀ
ਉਹਦੀ ਉਹ ਉਹਦੀ ਬੇਸਮਝੀ ਸੀ, ਮੈਂ ਇਹ ਕਹਾਂ।
ਜੀ
ਤੇ ਉਹ ਦੇਖੋ ਉਹੀ ਮਾਤਾ ਸਾਨੂੰ ਲੀਡ ਕਰ ਰਹੀ ਆ, ਸਾਡੇ ਮਾਤਾ ਦੇ ਸਾਰੇ ਬੱਚੇ, ਜਿਹੜਾ ਪੰਜਾਬ ਦਾ ਯੂਥ ਆ, ਮਾਤਾ ਦੇ ਬੱਚੇ ਨੇ, ਉਹਦੇ ਨਾਲ ਹੋ ਪਏ, ਚੱਲ ਪਏ ਅੱਗੇ। ਸਾਡਾ ਬਚਪਨ, ਸਾਡੇ ਛੋਟੇ ਬੱਚੇ ਵੀ ਇਸ ਐਜੀਟੇਸ਼ਨ ਦਾ ਹਿੱਸਾ ਨੇ, ਜਿਹੜੇ ਝੰਡਾ ਬਰਦਾਰ ਨੇ, ਝੰਡਾ ਲੈ ਕੇ ਅੱਗੇ ਚੱਲ ਰਹੇ ਨੇ।
ਇੱਕ ਬੱਚਾ ਵੀ ਦਿਖ ਰਿਹਾ, ਦਿਖਾਈ ਦੇ ਰਿਹਾ, ਉਹ ਬੱਚਾ ਕਿਹੜਾ?
ਹਾਂਜੀ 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 ਇਹ ਬੱਚਾ ਸਾਡਾ ਕੱਲ ਹੈ, ਸਾਡਾ ਫਿਊਚਰ ਹੈ ਕਿਸਾਨੀ ਦਾ, ਜਿਹੜਾ ਝੰਡਾ ਲੈ ਕੇ ਅੱਗੇ ਚੱਲ ਰਿਹਾ। ਉਹ ਉਹਦੇ ਵਿੱਚ ਵੀ ਉਨਾ ਹੀ ਜੋਸ਼ ਹੈ ਜਿੰਨਾ ਸਾਡੀ ਮਾਤਾ ਦੇ ਵਿੱਚ ਜੋਸ਼ ਹੈ, ਜਿੰਨਾ ਸਾਡੇ ਬਜ਼ੁਰਗਾਂ ਦੇ ਵਿੱਚ, ਜਿੰਨਾ ਸਾਡੇ ਯੂਥ ਦੇ ਵਿੱਚ ਜੋਸ਼ ਹੈ।
ਫਿਰ ਟਰੈਕਟਰਾਂ ਟਰਾਲੀਆਂ ਦੇ ਵਿੱਚ ਜਿਹੜਾ ਕਾਰਵਾ ਅੱਗੇ ਨੂੰ ਚੱਲ ਪਿਆ, ਉਹੀ ਅਪੜਾ
ਹਾਂਜੀ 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 ਮੈਂ ਇੱਥੇ ਇੱਕ ਆ ਮੇਰੀ ਪੇਂਟਿੰਗ ਥੋੜੀ ਚੱਲ ਰਹੀ ਹੈ ਹਲੇ।
ਜੀ
ਮੈਂ ਇੱਥੇ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਵੀ ਕੀਤਾ, ਕਿਉਂਕਿ ਪੰਜਾਬ ਜਿਹੜਾ ਹੈ ਉਹ ਹਾਂਜੀ ਗੁਰੂ ਪੀਰਾਂ ਦੀ ਧਰਤੀ ਹੈ ਤੇ ਉਹ ਸਾਡੇ ਨਾਲ ਨੇ, ਸਾਡੇ ਅੱਗੇ ਚੱਲ ਰਹੇ ਨੇ ਸਾਰੇ।
ਗੁਰੂਆਂ ਪੂਰਾਂ ਦਾ।
ਅਸੀਂ ਜਿਹੜਾ ਕਿਸਾਨ ਹੈ ਸਾਰਾ ਉਹਦੇ ਪਿੱਛੇ ਚੱਲ ਰਿਹਾ।
ਤੇ ਜਿਹੜਾ ਕਾਲੇ ਕਾਨੂੰਨ ਜਿਹੜੇ ਇਹ ਇਹ ਕੀ ਇਹ ਕੀ ਚੀਜ਼ ਆ
ਇਹ ਮੈਂ ਸਿੰਬੋਲਿਕਲੀ ਕਾਲੇ ਕਾਨੂੰਨ, ਮੈਂ ਤਿੰਨੇ ਜਿਹੜੇ ਕਾਨੂੰਨ ਨੇ ਜਿਹਦੇ ਜਿਹਨੂੰ ਖਤਮ ਕਰਨ ਵਾਸਤੇ ਇਹ ਇਹ ਐਜੀਟੇਸ਼ਨ ਚੱਲ ਰਹੀ ਹੈ, ਮੈਂ ਉਹਨੂੰ ਉਹਨੂੰ ਜਲਦੇ ਹੋਏ ਦਿਖਾਤੇ ਕਿ ਅਸੀਂ ਜਾਲ ਦਿੱਤੇ, ਇਹ ਸਾਡੇ ਕਿਸੇ ਕੰਮ ਦੇ ਨਹੀਂ, ਅਸੀਂ ਨਹੀਂ ਜੀ ਰੱਖਣੇ ਇਹ ਵਾਲੇ।
ਜੀ? ਜੀ। ਤੇ ਇੱਕ ਕਿਸਾਨ ਅੱਜ ਦੇਖਿਆ ਕਾਂ ਰੋਟੀ ਲੈ ਕੇ ਜਾ ਰਿਹਾ ਤੇ ਬਾਜ ਜਿਹੜਾ ਰੋਟੀ ਖੋਹਣ ਦੀ ਕੋਸ਼ਿਸ਼ ਕਰ ਰਿਹਾ, ਇਹ ਕੀ ਚੀਜ਼ ਆ
ਇਹ ਕਾਂ ਜਿਹੜਾ ਹੈ ਇਹਨੂੰ ਅਸੀਂ ਈਵਲ ਮੰਨਦੇ ਹਾਂ, ਕਾਂ ਨੂੰ ਮਾੜਾ ਮੰਨਿਆ ਜਾਂਦਾ ਸਿੰਬੋਲਿਕਲੀ ਕਈ ਜਗ੍ਹਾ ਦੇ ਉੱਤੇ। ਤੇ ਇਹ ਕਾਂ ਜਿਹੜਾ ਹੈ ਰੋਟੀ ਮੂੰਹ ਦੇ ਵਿੱਚ ਪਾ ਕੇ ਲੈ ਗਿਆ, ਉੜ ਗਿਆ, ਲੇਕਿਨ ਉਹਨੂੰ ਰੋਕਣ ਵਾਸਤੇ ਜਿਹੜਾ ਹੈ ਗੁਰੂ ਮਹਾਰਾਜ ਜੀ ਦਾ ਬਾਜ, ਸਿੱਖੀਜ਼ਮ 'ਚ ਗੁਰੂ ਗੋਬਿੰਦ ਸਿੰਘ ਜੀ ਦਾ ਬਾਜ ਜਿਹੜਾ ਉਹਨੂੰ ਰੋਕ ਰਿਹਾ। ਦੇਖੋ ਉਹ ਝਪੱਟ ਮਾਰ ਰਿਹਾ ਉਹਨੂੰ ਤੇ ਉਹਨੂੰ ਰੋਕ ਦੇਗਾ।
ਜੀ?
ਇਹ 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 ਬਾਜ ਜਿਹੜਾ ਹੈ ਇਹ ਐਕਚੁਅਲ ਦੇ ਵਿੱਚ ਸਾਡੀ ਜਿਹੜੀ ਯੂਥ ਹੈ ਨਾ, ਯੂਥ ਦੀ એનર્ਜੀ ਜਿਹੜੀ ਹੈ, ਪਾਵਰ ਹੈ, ਉਸ ਨੂੰ ਸਿੰਬੋਲਿਕਲੀ ਡਿਪਿਕਟ ਕੀਤਾ ਹੋਇਆ ਇਹਦੇ ਵਿੱਚ ਜੀ।
ਕੀ ਦਰਸਾਇਆ ਕੀ ਗਿਆ ਜੀ? ਜੀ ਜੀ। ਸੋ ਅੱਗੇ ਚੱਲੀਏ ਆਪਾਂ ਜੀ, ਤੇ ਅਗਲੀ ਤਸਵੀਰ ਜਿਹੜੀ ਕਿਸਾਨ ਦੇ ਹੱਥ ਦੇ ਵਿੱਚ ਝੰਡਾ ਤੇ ਕਿਸਾਨ ਦੇ ਹੱਥ ਦੇ ਵਿੱਚ ਦਾਤੀ ਤੇ ਹਲ ਤੇ ਪੰਜਾਲੀ ਦਿਖਾਈ ਗਈ ਹੈ, ਇਹ ਕੀ ਚੀਜ਼ ਹੈ ਜੀ?
ਤੁਸੀਂ ਦੇਖ ਰਹੇ ਹੋ ਕਿ ਕਿਸਾਨ ਦੇ ਹੱਥ ਦੇ ਵਿੱਚ ਦਾਤੀ ਹੈ। ਦਾਤੀ ਜਿਹੜੀ ਆ ਉਹ ਫਸਲ ਕੱਟਣ ਦੇ ਕੰਮ ਆਉਂਦੀ ਹੈ, ਲੇਕਿਨ ਫਿਰ ਜਦੋਂ ਇਹ ਉੱਪਰ ਨੂੰ ਚੱਕ ਲਓ ਤਾਂ ਫਿਰ ਵੈਪਨ ਵੀ ਬਣ ਜਾਂਦੀ ਆ।
ਬਿਲਕੁਲ ਹਥਿਆਰ ਬਣ ਜਾਂਦਾ
ਹਾਂਜੀ ਹਾਂਜੀ ਕਿਉਂਕਿ ਇਹ ਇੱਕ ਵੰਗਾਰ ਹੈ ਕਿਸਾਨ ਦੀ ਜਿਹੜਾ ਝੰਡਾ ਲਈ ਖੜਾ, ਔਰ ਵੰਗਾਰ ਹੈ ਸਰਕਾਰ ਨੂੰ ਕਿ ਤੂੰ ਨਹੀਂ ਹਟ ਰਹੀ ਤਾਂ ਫਿਰ ਨਤੀਜਾ ਉਹੀ ਜਾਣਾ ਹੈ।
ਜੀ।
ਇੱਥੇ ਮੈਂ ਦਿੱਲੀ ਦਾ ਮੈਪ ਬਣਾਇਆ, ਨੀਚੇ ਮੈਪ ਦੇ ਉੱਤੇ ਇੱਕ ਗੋਲਡਨ ਜੀ ਚੇਅਰ ਹੈ। ਇਹ ਐਕਚੁਅਲੀ ਸੈਂਟਰ ਸਰਕਾਰ ਹੈ। ਦਿੱਲੀ ਨੂੰ ਅਸੀਂ ਸਿੰਬੋਲਿਕਲੀ ਦੇਖਦੇ, ਹਾਲਾਂਕਿ ਦਿੱਲੀ ਸਰਕਾਰ ਵੱਖਰੀ ਹੈ, ਲੇਕਿਨ ਇਹ ਸਾਡੀ ਕੈਪੀਟਲ ਹੋਣ ਕਰਕੇ ਅਸੀਂ ਇਸ ਸਰਕਾਰ ਦੇ, ਤੁਸੀਂ ਦੇਖੋ ਹਲ ਜਿਹੜਾ ਹੈ ਉਹਦੀ ਕੁਰਸੀ ਦੇ ਨੀਚੇ ਪਾ ਕੇ ਕੁਰਸੀ ਚੱਕ ਦਿੱਤੀ ਹੈ ਇੱਕ ਸਾਈਡ ਤੋਂ, ਤੇ ਇਹ ਕੁਰਸੀ ਡਿੱਗ ਵੀ ਜਾਏਗੀ, ਕਿਸਾਨ ਡੇਗ ਦੇਣਗੇ ਇਸ ਕੁਰਸੀ ਨੂੰ ਜੀ।
ਬਿਲਕੁਲ ਬਿਲਕੁਲ ਜੀ। ਠੀਕ ਆ, ਤੇ ਅੱਗੇ ਚੱਲੀਏ ਪ੍ਰਵੀਨ ਜੀ, ਦੇਖੀਏ ਅੱਗੇ
ਹਾਂਜੀ, ਅੱਗੇ ਕਿਉਂਕਿ ਮੈਂ ਨੀਚੇ ਸਾਰਾ ਸੜਕ ਦੇ ਰੂਪ ਦੇ ਵਿੱਚ ਦਿਖਾਇਆ, ਕਿਤੇ ਕਈ ਜਗ੍ਹਾ ਪ੍ਰਸ਼ਾਦੇ ਵੀ ਬਣ ਰਹੇ ਨੇ, ਕਈ ਜਗ੍ਹਾ ਲੰਗਰ ਵੀ ਚੱਲ ਰਹੇ ਨੇ, ਬਣ ਰਹੇ ਨੇ ਜੀ।
ਜੀ।
ਇੱਥੇ ਤੁਸੀਂ ਦੇਖੋਗੇ ਕਿ ਇੱਕ ਸਾਡੇ ਕਹਾਵਤ ਕਹੀ ਜਾਂਦੀ ਹੈ, ਸੱਪ ਦੇ ਮੂੰਹ 'ਚ ਕੋਹੜ ਕਿਰਲੀ। ਇਹ ਇਹ ਸਰਕਾਰ ਦੀ ਹਾਲਾਤ ਹੈਗੀ ਆ, ਉਹਨੇ ਉਹਨੂੰ ਨਿਗਲ ਤਾਂ ਲਿਆ, ਉਹਦੇ ਮੂੰਹ 'ਚ ਹੀ ਰਹਿ ਗਿਆ, ਨਾ ਉਹ ਕੱਢਣ ਜੋਗੀ ਹੈ ਨਾ ਉਹ ਖਾਣ ਜੋਗੀ ਹੈ।
ਜੀ।
ਇਹ ਇਹ ਸਰਕਾਰ ਦੀ ਹਾਲਾਤ ਇਹ 'ਚ ਦਿਖਾਈ ਹੋਈ ਹੈ ਜੀ।
ਜੀ।
ਜੀ
ਤੇ ਅੱਗੇ ਇੱਕ ਟਰੈਕਟਰ ਆ, ਟਰੈਕਟਰ ਦੇ ਨੀਚੇ ਉਹ ਲੰਗਰ ਬਣਾਉਂਦੇ ਤੇ ਛਕਾਉਂਦੇ ਨਜ਼ਰ ਆ ਰਹੇ ਨੇ ਮੈਨੂੰ ਲੱਗਦਾ ਕਿਸਾਨ।
ਹਾਂਜੀ ਹਾਂਜੀ ਇਹ ਮੈਂ ਥੋੜਾ ਹਲੇ ਹੋਰ ਕੰਮ ਕਰਨਾ। ਇਹ ਉਹੀ ਹੈ ਕਿ ਸਾਡੇ ਲੰਗਰ ਜਿਹੜਾ ਹੈ ਸਾਡੇ ਪੰਜਾਬ ਦੇ ਵਿੱਚ ਅਸੀਂ ਇਹ ਤੇ ਬਹੁਤ ਮਹੱਤਤਾ, ਹਾਂਜੀ, ਛਕਾ ਰਹੇ ਨੇ ਜੀ।
ਕਿਸਾਨ ਬਣਾ ਰਹੇ ਨੇ, ਛਕਾ ਰਹੇ ਨੇ ਤੇ ਸਭ ਕੁਝ ਦਿਖ ਰਿਹਾ।
ਜੀ ਜੀ ਜੀ
ਤੇ ਇੱਕ ਆਹ ਚੀਜ਼ ਦੀ ਸਾਨੂੰ ਥੋੜੀ ਵਿਆਖਿਆ ਕਰੋ, ਹੈ ਕੀ ਚੀਜ਼ ਆ?
ਇਹ ਹਾਂਜੀ ਹਾਂਜੀ ਇਹ ਅਧੂਰੀ ਹੈ ਜੀ, ਕਿਉਂਕਿ ਪਹਿਲਾਂ ਜਦੋਂ ਤੁਸੀਂ ਦੇਖੋਗੇ ਜਦੋਂ ਐਜੀਟੇਸ਼ਨ ਸ਼ੁਰੂ ਸ਼ੁਰੂ ਹੋਈ ਹੈ, ਉਦੋਂ ਬਹੁਤ ਸਾਰੇ ਸਾਡੇ ਸਪੋਰਟਸ ਪਰਸਨਸ ਨੇ, ਪੰਜਾਬ ਦੇ ਵਿਲੱਖਣ ਲੋਕਾਂ ਨੇ ਆਪਣੇ ਜਿਹੜੇ ਅਵਾਰਡ ਸੀਗੇ ਸੈਂਟਰ ਗਵਰਨਮੈਂਟ ਵਾਲੇ, ਉਹ ਸਾਰੇ ਵਾਪਸ ਕਰ ਦਿੱਤੇ।
ਅਧੂਰੀ ਚੀਜ਼ ਹੈ ਜਾਂ ਫਿਰ ਪੂਰਨ?
ਵਾਪਸ ਕਰਤੇ ਮਤਲਬ ਮੂੰਹ ਤੇ ਮਾਰੇ।
ਇਹ ਮੈਂ ਪਹਿਲਾਂ ਬਣਾਈ ਸੀ, ਹੁਣ ਮੈਂ ਇਹ 'ਚ ਚੇਂਜ ਕਰ ਰਿਹਾ ਇਹਦੇ ਥੱਲੇ, ਕਿਉਂਕਿ ਮੌਤਾਂ ਬਹੁਤ ਹੋ ਚੁੱਕੀਆਂ। ਮੈਂ ਹਾਂਜੀ ਹਾਂਜੀ ਸਿੰਬੋਲਿਕਲੀ ਇੱਥੇ ਪੈਰ ਬਣਾਏ ਮੈਂ ਇਹਦੇ ਵਿੱਚ।
ਸ਼ਹੀਦ ਹੋ ਗਏ।
ਹੁਣ ਉਹ ਲਾਸ਼ਾਂ ਦੇ ਉੱਤੇ ਖੜਾ ਹੋਇਆ ਦਿਖਾਣਾ ਮੋਦੀ, ਤੇ ਫਿਰ ਇਹਦਾ ਕੁਝ ਹੋਰ ਵੀ ਕਰਾਂਗੇ ਅੱਗੇ ਜੀ।
ਜੀ। ਤੇ ਇਸ ਤੋਂ ਬਾਅਦ ਫਿਰ ਇਹ ਜੋ ਵੱਡੀ ਤਸਵੀਰ ਕਿਸਾਨ ਦੀ ਦਿਖਾਈ ਗਈ ਹੈ, ਇਹਦੇ ਵਿੱਚ ਕੀ ਹੈ?
ਇਹ ਅਖੀਰ ਹੈ ਜੀ ਇਸ ਪੇਂਟਿੰਗ ਦਾ, ਮਤਲਬ ਜੋ ਮੇਰੇ ਮਨ ਦਾ ਵਿਚਾਰ ਹੈ ਕਿ ਉਹਨੇ, ਤੁਸੀਂ ਦੇਖੋ, ਪਜਾਮਾ ਚੱਕਿਆ ਹੋਇਆ, ਚਿੱਕੜ ਦੇ ਵਿੱਚੋਂ ਨਿਕਲਿਆ, ਕਹੀ ਦੇ ਨਾਲ ਉਹ ਕਮਲ ਦਾ ਫੁੱਲ ਲੈ ਗਿਆ। ਇਹ ਆਪਣੇ ਆਪ 'ਚ ਬਹੁਤ ਬੜਾ ਸਿੰਬਲ ਹੈ। ਕਿਸਾਨ ਦੀ ਪਿੱਠ ਦਿਖ ਰਹੀ ਹੈ, ਚਲਾ ਗਿਆ, ਉਹਨੇ ਚਲੇ ਹੀ ਜਾਣਾ।
ਜੀ।
ਜੇ ਇਹ ਨਹੀਂ ਰੁਕੇਗਾ ਕੰਮ ਨਾ, ਜੇ ਨਹੀਂ ਸੁਣੀ ਜਾਏਗੀ ਤਾਂ ਫਿਰ ਲੈ ਜਾਏਗਾ।
ਪ੍ਰਵੀਨ ਜੀ, ਦੇਖੋ ਕਿੱਦਾਂ ਵੱਡਾ ਤੁਸੀਂ ਸਾਹਸ ਲੈ ਕੇ ਇੱਥੇ ਪਹੁੰਚੇ ਹੋ ਤੇ ਲੋਕਾਂ ਨੂੰ ਕੁਝ ਵਿਖਾਉਣ ਦੀ ਜਿਹੜੀ ਕੋਸ਼ਿਸ਼ ਉਹ ਕੀਤੀ ਆ। ਤੇ ਪ੍ਰਵੀਨ ਜੀ, ਅੰਦੋਲਨ ਵੇਖਿਆ ਤੁਸੀਂ ਨੇ, ਪਹਿਲੀ ਵਾਰ ਆਏ ਹੋ ਅੰਦੋਲਨ ਦੇ ਵਿੱਚ, ਤੇ ਕਿਸ ਤਰ੍ਹਾਂ ਦੇਖਿਆ ਤੇ ਸਾਰੇ ਭਾਈਚਾਰਕ ਸਾਂਝ ਕਿਸ ਤਰ੍ਹਾਂ ਦਿਖਾਈ ਦੇ ਰਹੀ ਆ?
ਹਾਂਜੀ, ਮੈਂ ਪਹਿਲੀ ਵਾਰੀ ਆਇਆ ਜੀ। ਬਹੁਤ ਬਹੁਤ ਵਧੀਆ ਲੱਗਿਆ ਜੀ। ਮੈਨੂੰ ਤਾਂ ਲੱਗਿਆ ਕਿ ਇੱਕ ਇੱਕ ਪੰਜਾਬ ਹੀ ਹੈ, ਇੱਕ ਪੁਰਾਣਾ ਪੰਜਾਬ ਜਿਨ੍ਹਾਂ ਬਾਰੇ ਅਸੀਂ ਸੋਚਦੇ ਹੁੰਦੇ ਸੀ, ਜਿਹਦੇ ਜਿਹਦੇ ਜਿਨ੍ਹਾਂ ਨੇ ਸਾਨੂੰ ਮੀਡੀਆ ਨੇ ਕਈ ਤਰੀਕੇ ਨਾਲ ਰੋਕਿਆ ਵੀ ਸੀ, ਸਾਨੂੰ ਦੇਖੀ ਨਹੀਂ ਸੀ ਰਹੀ ਇਹ ਪਿਕਚਰ। ਅਸਲ ਪਿਕਚਰ ਸਾਨੂੰ ਇੱਥੇ ਆ ਕੇ ਦਿਖ ਰਹੀ ਹੈ ਕਿ ਪੰਜਾਬ ਜੀ।
ਮੀਡੀਆ ਤੋਂ ਯਾਦ ਆ ਗਿਆ, ਇਹ ਸਭ ਕੁਝ ਸਹੀ ਆ, ਪਰ ਕਿਤੇ ਨਾ ਕਿਤੇ ਮੀਡੀਆ ਦਾ ਜਿਹੜਾ ਰੋਲ, ਅਹਿਮ ਭੂਮਿਕਾ ਨਿਭਾਈ ਗਈ ਹੈ ਪੰਜਾਬ ਦੇ, ਉਹ ਥੋੜੇ ਮਿਸ ਜ਼ਰੂਰ ਸਾਨੂੰ ਦਿਖਾਈ ਦੇ ਰਿਹਾ।
ਅੱਜ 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 ਦੇ ਦੌਰ ਦੇ ਵਿੱਚ ਜੋ ਮੀਡੀਆ ਨੇ ਕੀਤਾ, ਜੋ ਖਾਸ ਕਰਕੇ ਇੱਥੇ ਚੱਲ ਰਿਹਾ, ਪੰਜਾਬ ਦੇ ਕਿਸਾਨਾਂ ਦੀ ਆਵਾਜ਼ ਹੀ ਮੀਡੀਆ ਬਣਿਆ। ਚਾਹੇ ਸੋਸ਼ਲ ਮੀਡੀਆ, ਚਾਹੇ ਇੱਥੇ ਤੁਹਾਡੇ ਵਰਗੇ ਜਿਹੜੇ ਪੱਤਰਕਾਰ ਇੱਥੇ ਕੰਮ ਕਰ ਰਹੇ ਨੇ, ਮਿਹਨਤ ਕਰ ਰਹੇ ਨੇ, ਉਹਨਾਂ ਨੇ ਆਵਾਜ਼ ਇੰਟਰਨੈਸ਼ਨਲ ਲੈਵਲ ਤੱਕ ਪਹੁੰਚਾਈ ਹੈ। ਇਹ ਇਹ ਤੁਹਾਡਾ ਅੱਜ ਦੀ ਡੇਟ ਦੇ ਵਿੱਚ ਬਹੁਤ ਹੀ ਵਧੀਆ ਰੋਲ ਤੁਸੀਂ ਪਲੇ ਕਰ ਰਹੇ ਹੋ, ਇਹਦੇ ਲਈ ਤੁਸੀਂ ਮੁਬਾਰਕਬਾਦ।
ਕੀ ਜਗ੍ਹਾ ਮਿਲੇਗੀ ਇਸ ਇਸ ਇਸ
ਹਾਂ, ਬਿਲਕੁਲ ਮਿਲੇਗੀ ਜੀ। ਮੈਂ ਤੁਹਾਡਾ ਮੰਤਵ ਸਮਝ ਗਿਆ ਜੀ, ਮੈਂ ਜ਼ਰੂਰ ਬਣਾਵਾਂਗਾ, ਕਿਉਂਕਿ ਮੀਡੀਆ ਨੇ ਹੀ ਇਸ ਮੂਵਮੈਂਟ ਨੂੰ ਐਡੀ ਵੱਡੀ ਮੂਵਮੈਂਟ ਬਣਾਇਆ ਜੀ।
ਮੋਦੀ ਸਰਕਾਰ ਨੂੰ ਕੀ ਕਹਿਣਾ ਚਾਹੋਗੇ? ਲੱਗਦਾ ਕਿ ਮੋਦੀ ਸਰਕਾਰ ਜਲਦ ਮੰਨ ਜਾਏਗੀ ਜਾਂ ਫਿਰ ਹਾਲੇ ਸਮਾਂ ਲੱਗੇਗਾ?
ਦੇਖੋ ਜੀ, ਚਾਲੀ ਦਿਨ ਹੋ ਗਏ, ਪਤਾ ਨਹੀਂ ਕਿਹੜੀਆਂ ਵਿਚਾਰਾਂ ਦੇ ਵਿੱਚ ਪਈ ਹੋਈ ਆ, ਮੰਨੇਗੀ ਨਹੀਂ। ਟਾਈਮ ਬਹੁਤ ਇਹਨਾਂ ਨੇ ਖਰਾਬ ਕਰਨਾ ਹਲੇ।
ਮਨਾਉਣਾ ਪਏਗਾ,
ਹਾਂ, ਮਨਾ ਲੈਣਗੇ ਕਿਸਾਨ, ਮਨਾ ਲੈਣਗੇ।
ਮਨਾ ਲਾਂ।
ਹਾਂ, ਕਿਸਾਨ ਮਨਾਉਣਗੇ, ਉਹਨੇ ਆਪ ਨਹੀਂ ਮੰਨਣਾ।
ਭਾਜੀ, ਅੱਗੇ ਕੁਝ ਹੋਰ ਕਰਨ ਦਾ ਕੋਈ ਮਕਸਦ ਹੈਗਾ? ਇਹ ਜਦ ਪੇਂਟਿੰਗ ਤਿਆਰ ਹੁੰਦੀ ਹੈ ਜਾਂ ਹਾਲੇ ਹੋਰ ਕਿੰਨੇ ਦਿਨ ਲੱਗਣਗੇ ਇਹਨੂੰ ਤਿਆਰ ਹੋਣ ਨੂੰ?
ਇਹ ਇਹ ਪੇਂਟਿੰਗ ਮੈਂ ਖਤਮ ਕਰ ਦਿਆਂਗਾ ਅੱਜ ਸ਼ਾਮ ਤੱਕ, ਇਹ ਪੇਂਟਿੰਗ ਖਤਮ ਹੋ ਜਾਏਗੀ। ਇਹ ਪੇਂਟਿੰਗ ਖਤਮ ਹੋ ਜਾਏਗੀ, ਹੋਰ ਨਵੀਂ ਸ਼ੁਰੂ ਹੋ ਜਾਏਗੀ, ਇਹ ਚੱਲੀ ਜਾਏਗਾ। ਕਿਉਂਕਿ ਹਾਂਜੀ, ਕਿਉਂਕਿ ਇਸ ਕਿਸਾਨੀ ਅੰਦੋਲਨ ਨੂੰ ਮੈਂ ਆਪਣੀ ਲਾਈਫ ਦਾ ਇੱਕ ਸਭ ਤੋਂ ਵੱਡੀ ਪ੍ਰਾਪਤੀ ਵੀ ਸਮਝਦਾ, ਕਿਉਂਕਿ ਇੱਕ ਕਲਾਕਾਰ ਦੇ ਤੌਰ ਤੇ ਮੈਂ ਪਹਿਲੀ ਵਾਰੀ ਐਡੀ ਤਕੜੀ ਐਜੀਟੇਸ਼ਨ ਦੇਖੀ, ਔਰ ਮੈਂ ਇਸ ਐਜੀਟੇਸ਼ਨ ਦੇ ਨਾਲ ਨਾਲ ਚੱਲਣਾ ਚਾਹੁੰਦਾ ਇੱਕ ਕਲਾਕਾਰ ਦੇ ਤੌਰ ਤੇ।
ਔਰ ਔਰ ਨਵਾਂ ਵਿਸ਼ਾ ਹੋਏਗਾ, ਨਵਾਂ ਸਭ ਕੁਝ ਹੋਏਗਾ, ਇੱਕ ਹਿੱਸਾ ਵੀ ਹੋ।
ਸ਼ੁਰੂ ਹੋਈ ਤੇ ਮੈਂ ਨਾਲ ਆ, ਮੈਂ ਖਤਮ ਹੋਣ ਤੇ ਵੀ ਨਾਲ ਹੀ ਹੋਵਾਂਗਾ।
ਬਿਲਕੁਲ ਬਿਲਕੁਲ। ਖੁਸ਼ੀ ਜਦ ਹੋਏਗੀ ਤਾਂ ਪ੍ਰਵੀਨ ਪ੍ਰੋਫੈਸਰ ਜਿਹੜੇ ਨੇ ਇਹ ਵੀ ਉਸ ਸਮੇਂ ਨਾਲ ਹੋਣਗੇ, ਕਿਉਂਕਿ ਇਹ ਵੀ ਇਸ ਅੰਦੋਲਨ ਦਾ ਇੱਕ ਹਿੱਸਾ ਨੇ ਕਿ ਇਤਿਹਾਸ ਦੇ ਵਿੱਚ ਜੋ ਇਹ ਸਿਰਜਿਆ ਜਾ ਰਿਹਾ ਉਸ ਦੇ ਵਿੱਚ ਵੀ ਇਹਨਾਂ ਦੀ ਇੱਕ ਵੱਡੀ ਪ੍ਰਾਪਤੀ ਹੋਏਗੀ, ਕਿਉਂਕਿ ਆਪਣੇ ਆਪ ਦੇ ਵਿੱਚ ਜੋ ਸੇਵਾ ਭਾਵਨਾ ਦੇ ਨਾਲ ਇਹ ਲੁਧਿਆਣਾ ਤੋਂ ਆਪਣੀ ਸਕੂਟੀ ਤੋਂ ਚੱਲ ਕੇ ਆਏ ਨੇ, ਵਾਕਈ ਕਾਬਲੇ ਤਾਰੀਫ ਹੈ। ਔਰ ਵੱਡੀ ਗੱਲ ਇਹ ਆ ਕਿ ਇੱਕ ਛੋਟੇ ਜਿਹੇ ਜਿਹੜਾ ਕਹਿ ਸਕਦੇ ਹਾਂ ਪੋਸਟਰ ਦੇ ਉੱਤੇ ਪੂਰੀ ਵਿਆਖਿਆ ਕਰਦੇ ਨੇ ਸ਼ੁਰੂ ਤੋਂ ਲੈ ਕੇ ਐਂਡ ਤੱਕ, ਜਾਂ ਫਿਰ ਕਹਿ ਸਕਦੇ ਹਾਂ ਅੱਜ ਤੱਕ ਕਿਸਾਨੀ ਅੰਦੋਲਨ ਦੀ ਤੱਕ, ਵਾਕਈ ਕਾਬਲੇ ਤਾਰੀਫ ਹੈ। ਵੇਖ ਕੇ ਹਰ ਵਿਅਕਤੀ ਬਿਲਕੁਲ ਬਾਖੂਬੀ ਸਮਝਦਾ ਹੈ ਕਿ ਅੰਦੋਲਨ ਕਿੱਥੋਂ ਸ਼ੁਰੂ ਹੋਇਆ ਤੇ ਅੱਜ ਜਿਹੜਾ ਅੰਦੋਲਨ ਆ ਉਹ ਕਿੱਥੇ ਠਹਿਰਿਆ ਹੋਇਆ ਤੇ ਅੱਗੇ ਕੀ ਹੋਏਗਾ। ਇਸ ਨੂੰ ਲੈ ਕੇ ਵੀ ਕਿਸਾਨ ਨੇ ਜਿਹੜੇ ਉਹ ਤਿਆਰ ਨੇ ਤੇ ਤਿੰਨੇ ਕਾਲੇ ਕਾਨੂੰਨ ਵਾਪਸ ਕਰਾਉਣ ਦੀ ਜਿਹੜੀ ਤਿਆਰੀ ਹੈ ਉਹ ਪੂਰਨ ਤੌਰ ਤੇ ਆਰੰਭੀ ਹੋਈ ਹੈ ਤੇ ਜਲਦ ਤਿੰਨੇ ਕਾਲੇ ਕਾਨੂੰਨ ਵਾਪਸ ਕੇਂਦਰ ਸਰਕਾਰ ਕਰੇਗੀ।
ਕੈਮਰਾਮੈਨ ਵਿੱਕੀ ਦੇ ਨਾਲ ਸਿੰਘੂ ਬਾਰਡਰ ਤੋਂ ਸੁੱਖਾ ਖੇੜੀਵਾਲਾ।